ਸਤਿ ਸ਼੍ਰੀ ਅਕਾਲ ਸੱਜਣੋ, ਸਵਾਗਤ ਕਰਦੇ ਹਾਂ sandhu badarpuria dairy farming ਦੇ ਵਿੱਚ। ਆਸ ਕਰਦੇ ਤੁਸੀਂ ਚੜ੍ਹਦੀ ਕਲਾ 'ਚ ਹੋਵੋਗੇ। ਰਿਕੁਐਸਟ ਤੁਹਾਡੇ ਅਗਾੜੀ, ਕਿਤੋਂ ਵੀ ਖਰੀਦਦਾਰੀ ਕਰਦੇ ਜੇ ਤਸੱਲੀ ਕਰਨਾ ਤੁਹਾਡਾ ਫਰਜ਼ ਬਣਦਾ, ਫਿਰ ਲੈ ਕੇ ਜਾਇਆ ਕਰੋ। ਅੱਜ ਦੀ ਆਪਣੀ ਖਾਸ ਵਿਜ਼ਿਟ ਪਿੰਡ ਵੰਚੜੀ, ਜ਼ਿਲ੍ਹਾ ਤੇ ਤਹਿਸੀਲ ਸ਼੍ਰੀ ਅੰਮ੍ਰਿਤਸਰ ਸਾਹਿਬ ਆ ਗਿਆ ਨੂੰ ਵਿਸ਼ਾਲ ਕੋਲ ਆਏ ਆ। ਤੇ ਸੱਜਣੋ, ਕਾਲੀਆਂ ਪੀਲੀਆਂ ਡੱਬੀਆਂ ਸਭ ਵੈਰਾਈਟੀਆਂ ਅੱਜ ਦੇ ਬਾਈ ਦੇ ਕੋਲ ਆ। ਜੁੜੇ ਰਹੋ ਐਂਡ ਤੱਕ, ਕਰਦੇ ਆ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਕੀ ਹਾਲ ਆ?
ਵਧੀਆ ਵਧੀਆ ਸੰਧੂ ਸਾਹਿਬ।
ਠੀਕ ਹੈ ਸਿੱਧਾ?
ਹਾਂਜੀ ਹਾਂਜੀ, ਚੜ੍ਹਦੀ ਕਲਾ।
ਹਾਂ, ਐਡਰੈਸ ਕਰੀਏ ਨੋਟ।
ਹਾਂਜੀ, ਪਿੰਡ ਵਾਂਚੜੀ ਜੇ, ਜ਼ਿਲ੍ਹਾ ਤੇ ਤਹਿਸੀਲ ਅੰਮ੍ਰਿਤਸਰ ਜੇ।
ਪਿੰਡ, Mobile number?
78145178 ਜੇ।
ਤੇ ਸ਼ੁਰੂਆਤ ਕਿਹੜੀ ਤੋਂ ਕਰੀਏ? ਇਹ ਤੋਂ ਹੀ ਹਨਾ।
ਇਹ ਤੋਂ ਹੀ ਕਰ ਲਈਏ ਕਿ। ਹਾਂਜੀ ਹਾਂਜੀ, ਮਗਰ ਇਹਦੇ ਥੱਲੇ 13 ਕਿਲੋ ਠੰਡਿਆ ਕਰਕੇ ਦੁੱਧ ਆ।
ਸੂਈ ਸਵਾਈ ਮਗਰ ਵੱਛੀ, ਕਿੰਨਾ ਦੁੱਧ ਹੋਊਗਾ? ਹੈਗਾ ਨਾ ਕਿਉਂ?
ਹਾਂਜੀ ਹਾਂਜੀ, ਹੈ 14 ਹੀ ਆ, ਆਪਾਂ 13 ਹੀ ਦੱਸਣਾ ਵਾ।
ਠੀਕ ਆ।
ਹਾਂਜੀ ਹਾਂਜੀ, 13 ਕਿਲੋ ਦੁੱਧ ਠੰਡਾ ਕਰਕੇ ਆ ਤੇ ਬਾਕੀ ਥਾਂ ਤੁਹਾਨੂੰ ਚੰਗਾ ਆ ਗਿਆ ਜੇ।
ਤੇ ਹਾਂ, ਥਣ ਚੰਗਾ।
ਤੇ ਪਰਲੇ ਮਾੜੀ ਜੀ ਬਾਈ ਰੱਖਦੀ ਜੇ।
ਹਾਂ, ਅੱਛਾ, ਲਾਇਓ।
ਤੇ ਹਾਂਜੀ, ਉਹ ਚੋਂ ਧਾਰਾਂ ਘੱਟ ਜੇ ਥੋੜੀਆਂ ਕੁ।
ਠੀਕ ਹੈ, ਓਕੇ।
ਹਾਂਜੀ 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 ਹਾਂਜੀ, ਹੁਣ ਦੁੱਧ ਧਾਰਾਂ ਘੱਟ ਹੋਣਗੀਆਂ।
ਲਓ ਜੀ, ਤੋਰ ਦੋ ਜੀ। ਡੱਬਾ ਡੁੱਬਾ ਪ੍ਰਿੰਟ ਆ ਤੇ
ਹਾਂਜੀ ਹਾਂਜੀ, ਬਾਕੀ ਵਛੀ ਚੰਗੀ ਜਿੰਨੀ ਵੀ ਆ।
ਹਾਂ, ਥਣ ਚੰਗਾ ਲੱਗਾ।
ਹਾਂਜੀ ਹਾਂਜੀ, ਹੁਣ ਚੰਗਾ ਲੱਗ ਗਿਆ।
ਥਣ ਨੇੜ ਤੋਂ ਵੀ ਤੁਸੀਂ ਚੈੱਕ ਕਰ ਸਕਦੇ ਜੇ।
ਨੁੱਕੀ ਵਾਲਾ ਥਣ ਆ ਗਿਆ ਜੇ।
ਲਓ, ਲੈ ਆ ਭਾਵੇਂ।
ਬਾਕੀ ਤੋਰਾ ਤੋਰਾ ਵੀ ਚੰਗਾ ਵਾ ਕਰਮਾਂ ਵਾਲੀ ਦਾ।
ਬਿਲਕੁਲ ਜੀ।
ਹਾਂਜੀ ਹਾਂਜੀ,
ਤੇ ਰੇਟ?
ਜੇ ਥਣ ਜਮੇ ਜਮੇ ਪੂਰੇ ਹੁੰਦੇ ਤੇ ਸੰਧੂ ਸਾਹਿਬ 60-70 ਦੀ ਸੀ।
ਹਾਂ
ਹੁਣ ਆਪਾਂ ਨਿਗਾਹ ਜਿਹਾ ਮੁੱਲ ਕਰ ਲਈਏ, 42 ਦੀ ਦੇ ਦਈਏ।
ਹਾਂ, ਦੋ ਛੱਡ ਦਈਏ, ਦੋ ਛੱਡ ਦਈਏ।
ਹਾਂਜੀ, ਚਲੋ ਦੋ ਛੱਡ ਦਿੰਨੇ ਆ।
ਠੀਕ ਹੈ।
ਹਾਂਜੀ
ਦੂਜੇ ਨੰਬਰ ਤੇ ਕਾਲੀ ਬਲੈਕ, ਬਿਲਕੁਲ ਕਾਲੀ ਹਨਾ,
ਹਾਂਜੀ, ਬਿਲਕੁਲ ਕਾਲੀ ਤੋਕੜ ਆ ਗਈ ਜੇ ਵੀ। ਹਾਂਜੀ, ਬੱਚਾ ਨਹੀਂ ਹੈ, 8 ਕਿਲੋ ਜੇ ਇਹਦੇ
ਬੱਚਾ ਨਹੀਂ ਹੈਗਾ। ਦੁੱਧ ਕਿੰਨਾ? ਤੋਰਿਓ ਖੋਲ ਕੇ, ਉਹ ਉਧਰ ਨੂੰ ਤੋਰ ਦੋ, ਅੰਦਰ ਨੂੰ,
ਲੰਮਾ ਹੀ ਤੋਰ ਲਓ।
ਉਹ ਪਰੇ ਨੂੰ। ਲਓ ਸੱਜਣੋ, ਤੇ ਥਣ ਮੁੱਠੀ ਵਾਲਾ ਥਣ ਆ, ਬਾਕੀ ਵੈੜ ਦਾ ਤੋਰਾ ਤੋਰਾ ਚੰਗਾ ਜੀ। ਲੈ ਆ ਭਾਈ।
ਬਾਕੀ ਦੂਜਾ ਸੂਆ ਬਣੂਗੀ ਹੁਣ, ਪਹਿਲੇ ਸੂਈ ਯਾਰ ਕੀ।
ਹਾਂ ਹਾਂ,
ਬਾਕੀ ਜਿੰਨੇ ਵੀ ਆ ਖਰੀ ਆ ਵਛੀ।
ਬਿਲਕੁਲ।
ਹਾਂਜੀ ਹਾਂਜੀ
ਥਣ ਜਿਹੜਾ ਮੁੱਠੀ ਤੋਂ ਬਾਹਰ ਆਊਗਾ।
ਹਾਂਜੀ ਹਾਂਜੀ ਹਾਂਜੀ,
ਲਓ ਜੀ। ਤੇ ਰੇਟ ਬਾਈ
ਇਹ ਦੇ ਦਈਏ 25,000 ਦੀ।
ਜਾਇਜ਼ ਕਰਕੇ, ਜਾਇਜ਼ ਇੱਕੋ ਹੀ।
ਹਾਂਜੀ, ਪੰਜ ਹੀ ਛੱਡ ਦਈਏ, 20,000 ਦੀ ਦੇ ਦਈਏ।
ਅੱਛਾ, 20 ਦੀ। ਲਓ ਸੱਜਣ,
ਅੱਜ ਮੇਲੇ ਮਿਟਾ ਦਈਏ ਸਾਰੇ, 20,000 ਦੀ ਦੇ ਦਈਏ, 8 ਕਿਲੋ ਦੁੱਧ ਜੇ ਇਹਦੇ ਥੱਲੇ।
ਹਾਂ, ਥਣ ਮੁੱਠੀ ਤੋਂ ਬਾਹਰ ਆਊ।
ਬਾਕੀ
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ, ਬਾਕੀ ਥੋੜਾ ਕੈਮਰੇ ਤੋਂ ਡਰਦੀ।
20,000।
ਹਾਂਜੀ
ਅੱਗੇ ਆ ਗਈ ਪਿਓਰ ਸਾਹੀਵਾਲ, ਠੰਡੀ ਧੀਰੀ ਵੀ।
ਹਾਂਜੀ ਹਾਂਜੀ, ਠੰਡੀ ਧੀਰੀ।
ਥਣ ਬੜਾ ਇਹਦਾ ਸੋਹਣਾ ਲੱਗਾ ਨਾ।
ਹਾਂਜੀ ਹਾਂਜੀ, ਮੱਝਾਂ ਵਾਲਾ ਥਣ ਆ ਗਿਆ ਜੇ ਤੁਹਾਨੂੰ।
ਆਹ ਹਿਸਾਬ ਦਾ ਫੇਸ ਕੁਆਲਿਟੀ ਚੰਗੀ ਜੀ।
ਹਾਂਜੀ ਹਾਂਜੀ।
ਸ਼ਾਹੀ ਵਾਲਾ ਆ ਗਈ ਪਿਓਰ। 8 ਕਿਲੋ ਦੁੱਧ ਇਹਦੇ ਕੋਲ ਵੀ।
ਇਹਦੇ ਕੋਲ ਵੀ 8 ਕਿਲੋ ਹੀ ਜੇ।
ਠੀਕ ਆ।
ਹਾਂਜੀ ਹਾਂਜੀ।
ਲੈ ਆ ਬਈ।
ਇਹ ਆ ਵੀ ਮਰਜ਼ੀ ਆਪਣੀ ਹੋਊ, ਵੰਗਾ ਪਾਉਣਾ ਪਾ ਲੇ, ਨਹੀਂ ਪਾਉਣਾ ਤੇ।
ਨਹੀਂ ਪਾਉਣਾ ਤੇ ਸੀਲ ਹੀ ਆ।
ਹਾਂਜੀ।
ਤੇ ਰੇਟ?
ਰੇਟ ਇਹਦਾ 25,000 ਕਰ ਲਈਏ ਮੁੱਲ।
ਜੈਸ ਨੂੰ।
22,000 ਦੀ ਦੇ ਦਈਏ।
ਵੇਖ ਲਓ, ਦੇ ਦਿਓ।
ਹਾਂਜੀ। 1000 ਹੋਰ ਛੱਡ ਦਈਏ, 21,000 ਦੀ ਦੇ ਦਈਏ।
21 ਦੀ।
ਹਾਂਜੀ।
ਠੀਕ ਹੈ। ਲਓ ਸੱਜਣੋ, 21-20 ਹਜ਼ਾਰ ਵਾਲਾ ਭਾਅ ਜੇ, ਮੇਲਾ ਲੁੱਟਣ ਵਾਲੀ ਗੱਲ ਜੇ, ਲੁੱਟ ਲਿਓ ਪਿੰਡ ਵੰਚ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਬਾਕੀ ਵਿਖਾ ਦਿਓ ਥੱਲੇ ਥੁੱਲੇ ਸਫਾਈਆਂ।